ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਓਲੰਪਿਕ ਵਿੱਚ ਇੰਡੀਅਨ ਹਾਕੀ ਟੀਮ ਨੇ ਜਿੱਤਿਆ ਕਾਂਸੇ ਦਾ ਤਗਮਾ, ਕਪਤਾਨ ਦੇ ਘਰ ਖੁਸ਼ੀ ਦਾ ਮਾਹੌਲ। ਸਾਂਸਦ ਔਜਲਾ ਨੇ ਸੰਸਦ ਵਿੱਚ ਕੀਤੀ ਮੰਗ, ਐਸਟੀਪੀਆਈ ਪਾਰਕ ਨੂੰ ਚਾਲੂ ਕਰਕੇ ਅੰਮ੍ਰਿਤਸਰ ਨੂੰ ਬਣਾਇਆ ਜਾਵੇ IT hub. Bhajpa ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਨੀਰਜ ਚੋਪੜਾ ਤੇ ਹਾਕੀ ਟੀਮ ਨੂੰ ਵਧਾਈ ਦਿੱਤੀ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪੈਰਿਸ ਦੇ ਵਿੱਚ ਹੋ ਰਹੀਆਂ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਹਰਾ ਕੇ ਕਾਂਸੇ ਦਾ ਤਗਮਾ ਇੱਕ ਵਾਰ ਫੇਰ ਤੋਂ ਜਿੱਤ ਲਿੱਤਾ ਹੈ। ਇਸ ਤੋਂ ਬਾਅਦ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਘਰ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ ਅਤੇ ਪਿੰਡ ਵਾਸੀ ਵੀ ਹਰਮਨਪ੍ਰੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ ਵਧਾਈ ਦੇਣ ਉਹਨਾਂ ਦੇ ਘਰ ਪਹੁੰਚ ਰਹੇ ਹਨ ਅਤੇ ਇੱਕ ਦੂਸਰੇ ਦਾ ਮੂੰਹ ਵੀ ਮਿੱਠਾ ਕਰਵਾਇਆ ਜਾ ਰਿਹਾ ਹੈ।
ਬੜੀ ਧੰਨ ਧੰਨ ਗੁਰੂ ਰਾਮਦਾਸ ਨੇ, ਧੰਨ ਧੰਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ। ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ। ਜਦੋਂ 47 44 ਮੇਰੇ ਖਿਆਲ ਸਕਿੰਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਸੀ। ਜਿਹੜੇ ਮਗਰਲੇ 5-10 ਮਿੰਟ ਨਿਕਲੇ ਆ, ਉਹ ਤੇ ਮਾਲਕ ਹੀ ਕੱਢਿਆ ਜਿੱਦਾਂ ਕੱਢਿਆ, ਕਿਉਂ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ।
ਮੈਚ ਦੇ ਨਾਲ ਦਿਲ ਦੀਆਂ ਧੜਕਣਾਂ ਵਧੀਆਂ
ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ, ਰਾਤ ਨੀਂਦ ਸੌਖੀ ਆਊ। ਉਧਰ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਚੋਂ ਗਲਤੀ ਹੋਈ ਸੀ, ਚਲੋ ਬੱਚਿਆਂ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ। ਚੜ੍ਹਦੀ।
ਬਹੁਤ ਵਧੀਆ ਲੱਗ ਰਿਹਾ ਵਾ ਇੰਡੀਆ ਟੀਮ ਦੀ ਪਰਫਾਰਮੈਂਸ ਦੇਖ ਕੇ। ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ। ਗੋਲਡ ਮੈਡਲ ਦੀ ਬਹੁਤ ਆਸ ਸੀ, ਥੋੜ੍ਹੀਆਂ ਮਿਸਟੇਕ ਹੋ ਗਈਆਂ।
ਤੇ ਜਾਂ ਦਿਨ ਨਾ ਹੋਊਗਾ ਕਹਿ ਲਓ, ਪਰ ਬਹੁਤ ਵਧੀਆ ਅੱਜ ਟੀਮ ਖੇਡੀ ਯਾਰ, ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬ੍ਰੌਂਜ਼ ਮੈਡਲ ਲੈ ਕੇ ਆ ਰਹੇ ਆ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸੰਸਦ ਵਿੱਚ ਸਾਫਟਵੇਅਰ ਟੈਕਨੋਲੋਜੀ ਪਾਰਕ, ਜੋ ਕਿ 2022 ਵਿੱਚ ਅੰਮ੍ਰਿਤਸਰ ਵਿੱਚ ਤਿਆਰ ਹੈ, ਉਸ ਨੂੰ ਸ਼ੁਰੂ ਕਰਨ ਲਈ ਆਪਣੀ ਆਵਾਜ਼ ਉਠਾਈ। ਉਹਨਾਂ ਨੇ ਇਲੈਕਟ੍ਰੋਨਿਕਸ ਅਤੇ ਸੂਚਨਾ ਟੈਕਨੋਲੋਜੀ ਮੰਤਰੀ ਤੋਂ ਮੰਗ ਕੀਤੀ ਕਿ ਇਸ ਦੇ ਲਾਂਚ ਦੀ ਤਾਰੀਖ ਦਿੱਤੀ ਜਾਵੇ। ਉਹਨਾਂ ਕਿਹਾ ਕਿ ਅੰਮ੍ਰਿਤਸਰ ਨੂੰ IT ਹੱਬ ਬਣਾਉਣ ਲਈ ਇਸ ਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ।
स्पीकर साहब, मेरा माननीय मंत्री जी से गुजारिश है कि अमृतसर में सॉफ्टवेयर टेक्नोलॉजी पार्क 2022 में बड़ी मेहनत के बाद तक बन के तैयार हो गया है। अमृतसर एक सेंट्रल एशियन के बिल्कुल पास है, 2-3 घंटे की फ्लाइट है सेंट्रल एशिया के कंट्री के साथ। उनको भी ज़रूरत है सॉफ्टवेयर की, तो अमृतसर एक सॉफ्टवेयर एक्सपोर्ट के लिए अच्छी हब बन सकता है। तो मेरी एक राय भी है और गुजारिश भी है, आपने बोला कि जैसे बिजी सिटी हो गए हैं सारे, ज़्यादा कंजस्टेड है, तो अमृतसर को एक तो आप टॉप पे लीजिए, अमृतसर बिग IT hub बन सकता है। तो क्या मंत्री साहब उसको फंक्शनल करने के लिए जल्दी से जल्दी कोई डेट दे सकते हैं Amritsar software technology park of information technology को?
ਨੀਰਜ ਚੋਪੜਾ ਲਗਾਤਾਰ ਦੋ ਵਾਰ ਓਲੰਪਿਕ ਵਿੱਚ ਤਮਗਾ ਜਿੱਤਣ ਵਾਲਾ ਪਹਿਲਾ ਭਾਰਤੀ ਖਿਡਾਰੀ ਬਣ ਗਿਆ ਹੈ। ਇਸ ਸੰਬੰਧੀ ਤਰੁਣ ਚੁੱਘ ਵੱਲੋਂ ਉਹਨਾਂ ਨੂੰ ਵਧਾਈ ਦਿੱਤੀ ਗਈ।
पहले भारतीय खिलाड़ी बने हैं जिन्हें लगातार दो ओलंपिक में दो बार मेडल मिला है। बधाई है, अभिनंदन है। हॉकी की टीम ने भी कांस्य पदक जीता है, उसके लिए भी बहुत बहुत बधाई। भारत की दमक व चमक आज पूरा विश्व देख रहा है। भारतीय खिलाड़ियों ने 78वें स्वतंत्रता दिवस पर 140 करोड़ भारतीयों को ये मेडलों का तोहफा दिया है। पूरे देश को उन पर गर्व है, अभिनंदन है।
ਬਟਾਲਾ ਰੋਡ ਤੇ ਪਿੱਲਰ ਨੰਬਰ 17 ਵਿੱਚ ਇੱਕ 65 ਸਾਲਾ ਬਜ਼ੁਰਗ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਪਛਾਣ ਨਹੀਂ ਹੋ ਸਕੀ ਹੈ। ਇਹ ਬਜ਼ੁਰਗ ਪਿਛਲੇ ਕਈ ਸਾਲਾਂ ਤੋਂ ਪੁਲ ਦੇ ਹੇਠਾਂ ਰਹਿ ਰਿਹਾ ਸੀ। ਉੱਥੇ ਹੀ ਰਾਤ ਨੂੰ ਕਿਸੇ ਅਣਪਛਾਤੇ ਵਿਅਕਤੀ ਨੇ ਉਸ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਵਿਨੋਦ ਕੁਮਾਰ ਨੇ ਕਿਹਾ ਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਦੋਸ਼ੀ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ।
ਗੱਲ ਤੇ ਹੁਣ ਪਰ ਇਹ ਰਹਿੰਦਾ ਇੱਥੇ ਹੀ ਵਿਚਾਰਾ, ਕੋਈ ਰੋਟੀ ਦੇ ਗਿਆ ਠੀਕ ਹੈ, ਨਹੀਂ ਤੇ ਕਿਸੇ ਕੋਲ ਮੰਗਦਾ ਵੀ ਨਹੀਂ। ਕਾਫੀ ਚਿਰ ਦਾ ਹੀ ਇੱਥੇ ਆ ਰਹਿਣਾ। ਉਹਨਾਂ ਦਾ ਇੱਕ ਦੋ ਬੰਦੇ ਕਹਿੰਦੇ ਵੀਰ ਕੇ ਰਹਿੰਦਾ, ਸਾਨੂੰ ਇੰਨਾ ਨਹੀਂ ਪੱਕਾ ਨਹੀਂ ਪਤਾ। ਬਾਹਰ ਦਾ ਸਾਨੂੰ ਪਤਾ ਹੀ ਨਹੀਂ, ਤਾਂ ਅਸੀਂ ਤਾਂ ਘਰ ਆਪਣੇ ਦਾ। ਅਸੀਂ ਤੇ 6 ਵਜੇ ਚੱਲ ਜੰਨੇ। ਇਹ ਮੰਗਦਾ ਕਿਸੇ ਕੋਲ ਨਹੀਂ, ਲੋਕੀ ਰੋਟੀ ਦੇ ਦਿੰਦੇ ਇਹਨੂੰ। ਅੱਛਾ। ਤੇ ਖਾ ਲੈਂਦਾ ਸੀ, ਨਹੀਂ ਤੇ ਕਿਸੇ ਕੋਲ ਮੰਗਦਾ ਮੁੰਗਦਾ ਕਿਸੇ ਕੋਲ। ਸਾਡੇ ਕੋਲ ਚਾਹ ਪੀਂਦਾ ਸੀ ਦੋ ਤਿੰਨ ਵਾਰੀ।
ਇਹ ਜੀ ਪ੍ਰਾਈਮਾ ਫੇਸੀ ਤੇ ਮਰਡਰ ਲੱਗ ਰਿਹਾ ਜੀ, ਠੀਕ ਹੈ। ਤੇ ਕੁਝ ਸਾਨੂੰ ਕਲੂ ਮਿਲਿਆ ਵੀ ਜਿਹੜਾ ਦੋਸ਼ੀ ਕੌਣ ਹੋ ਸਕਦਾ, ਉਹਦੀ ਆਪਾਂ ਸਰਚ ਕਰ ਰਹੇ ਹਾਂ। ਪਰਚਾ ਦਰਜ ਕਰਕੇ ਆਪਾਂ ਤਫਤੀਸ਼ ਆਰੰਭ ਕਰ ਰਹੇ। ਇਹ ਇੱਥੇ ਰਹਿ ਰਿਹਾ ਜੀ, ਇਸੇ ਪਿੱਲਰ ਥੱਲੇ ਰਹਿ ਰਿਹਾ ਸੀ। ਇਹ ਭਿਖਾਰੀ ਸੀ ਇੱਥੇ, ਕਾਫੀ ਦੇਰ ਤੋਂ ਇੱਥੇ ਰਹਿ ਰਿਹਾ। ਆਸ-ਪਾਸ ਤੋਂ ਜੋ ਪਤਾ ਕੀਤਾ ਵੀ ਭਿਖਾਰੀ ਇੱਥੇ ਰਹਿ ਰਿਹਾ ਸੀ।
ਤੇ ਇਹਦੇ ਨਾਲ ਦੇ ਕਿਸੇ ਬੰਦੇ ਨੇ ਹੋ ਸਕਦਾ ਵੀ ਕੀਤਾ ਹੋਵੇ, ਤੇ ਆਪਾਂ ਚੈੱਕ ਕਰ ਰਹੇ ਹਾਂ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਦਿਨ 10 ਅਗਸਤ ਸ਼ਨੀਵਾਰ ਅਤੇ 11 ਅਗਸਤ 2024 ਦਿਨ ਐਤਵਾਰ ਨੂੰ ਸਵੇਰੇ 9 ਵਜੇ ਤੋਂ 4 ਵਜੇ ਤੱਕ ਵਿਸ਼ੇਸ਼ ਮੁਹਿੰਮ ਤਹਿਤ ਬਾਕੀ ਰਹਿੰਦੇ ਯੋਗ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਜਾਣਕਾਰੀ ਸਾਂਝੀ ਕੀਤੀ। ਸ਼ਹੀਦ ਮਦਨ ਲਾਲ ਢੀਂਗਰਾ ਸਮਾਰਕ ਸਮਿਤੀ ਅੰਮ੍ਰਿਤਸਰ ਵੱਲੋਂ ਅਜੰਤਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਸਮੂਹ ਗਾਨ ਪ੍ਰਤੀਯੋਗਿਤਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਸ਼ਿਰਕਤ ਕੀਤੀ।
17 अगस्त 1909 शहीद मदन लाल ढींगरा का बलिदान दिन है। अमृतसर का बेटा, इन्हीं हमारी सड़कों पर खेलने वाला, कड़ा शेर सिंह में पैदा हुआ, डाब खड़ीका पे खेला, हाल बाजार में घूमा और वो बच्चा जब इंजीनियर बनने के लिए इंग्लैंड गया तो वहाँ वो देश की स्वतंत्रता का इंजीनियर बन गया। वीर सावरकर से मिला, इंडिया हाउस में रहा और वहाँ उसने परीक्षा दी। परीक्षा में ये बता दिया कि मैं देश की आज़ादी के लिए कोई भी बलिदान कर सकता हूँ, जीवन का बलिदान भी। और वहाँ जो कर्जन वाइली था वो भारतीयों का अपमान करता था, भारतीय विद्यार्थियों की सीआईडी करता था, उनको दंड दिलवाता था। तो आखिर ये तय हुआ कि ये कर्जन वाइली को अब इस दुनिया से भेज देना चाहिए, ये हिंदुस्तान का दुश्मन है। तो ये सारी जिम्मेवारी मदन लाल ढींगरा ने ली।
प्रोफेसर लक्ष्मीकांता चावला जी को धन्यवाद देना चाहूँगी, जिन्होंने मृत प्राय मदन लाल ढींगरा जी का नाम जो कोई जानता भी नहीं था, उनको जीवित कर दिया और उनके बलिदान जो हुआ उन्होंने देश के लिए किया, अब आज बच्चा बच्चा उसको जानता है उनको।
ਮਦਨ ਲਾਲ ਢੀਂਗਰਾ ਜੀ ਦਾ ਬਲੀਦਾਨ ਦਿਵਸ ਲਕਸ਼ਮੀਕਾਂਤ ਚਾਵਲਾ ਜੀ ਪਿਛਲੇ 20-25 ਸਾਲ ਤੋਂ ਮਨਾ ਰਹੇ ਆ। ਜਿਹੜਾ ਇੱਕ ਉਹਨਾਂ ਦੇ ਸਮਾਰਕ ਵਾਸਤੇ ਸੰਘਰਸ਼ ਸੀ, ਉਹ ਵੀ ਪਿਛਲੇ ਸਾਲ ਪੂਰਾ ਹੋ ਗਿਆ ਸੀ, ਜਿਹੜਾ ਗੋਲਬਾਗ ਬਣ ਕੇ ਤਿਆਰ ਆ।
ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮੀਤ ਸਿੰਘ ਅਤੇ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਪੱਧਰੀ ਟੀਮ ਨੇ ਬਲਾਕ ਮਾਨਾਵਾਲਾ ਦੇ ਸਮੂਹ ਕਮਿਊਨਿਟੀ ਹੈਲਥ ਅਫਸਰ, ਏਐਨਐਮ ਅਤੇ ਐਲਐਚਵੀ ਦੀ ਯੋਗ ਅਗਵਾਈ ਹੇਠ ਪ੍ਰਧਾਨ ਮੰਤਰੀ ਸੁਰੱਖਿਅਤ ਮਾਤਰਤਵ ਅਭਿਆਨ ਤਹਿਤ ਗਰਭਵਤੀ ਔਰਤਾਂ ਦੀ ਸੰਭਾਲ ਸੁਚਾਰੂ ਢੰਗ ਨਾਲ ਕਰਵਾਉਣ ਲਈ ਸਿਖਲਾਈ ਦਿੱਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਾਰੀ ਹੋਣ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਸੰਤੀ ਕਲਰ ਦੇ ਨਿਸ਼ਾਨ ਸਾਹਿਬ ਦੇ ਪੁਸ਼ਾਕ ਚੜਾਈ ਗਈ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅਤੇ ਸਮੁੱਚਾ ਸਟਾਫ ਹਾਜ਼ਰ ਸਨ।
ਪਿਛਲੇ ਦਿਨੀਂ ਫੈਸਲਾ ਕੀਤਾ ਗਿਆ ਸੀ ਕਿ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਵਿੱਚ ਸਰਮਈ ਰੰਗ ਦਾ ਜਾਂ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਜਾਵੇ। ਸਿੰਘ ਸਾਹਿਬਾਨ ਦੀ ਹੁਕਮ ਦੀ ਪਾਲਣਾ ਕਰਦਿਆਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਵੱਲੋਂ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਸੰਤੀ ਨਿਸ਼ਾਨ ਸਾਹਿਬ ਚੜ੍ਹਾਏ ਗਏ ਨੇ। ਸਾਡੇ ਪ੍ਰਬੰਧ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਵਿੱਚ ਵੀ ਜਦੋਂ ਨਿਸ਼ਾਨ ਸਾਹਿਬ ਤਬਦੀਲ ਕੀਤਾ ਜਾ ਰਿਹਾ, ਨਾਲ ਦੀ ਨਾਲ ਬਸੰਤੀ ਰੰਗ ਦਾ ਨਿਸ਼ਾਨ ਸਾਹਿਬ ਚੜ੍ਹਾਇਆ ਜਾ ਰਿਹਾ।
ਜ਼ਿਲ੍ਹਾ ਕੰਪਲੈਕਸ ਅੰਮ੍ਰਿਤਸਰ ਵਿਖੇ ਨੈਸ਼ਨਲ ਡੇਂਗੂ ਕੰਟਰੋਲ ਪ੍ਰੋਗਰਾਮ ਤਹਿਤ ਜ਼ਿਲ੍ਹਾ ਟਾਸਕ ਫੋਰਸ ਦੀ ਮੀਟਿੰਗ ਬੁਲਾਈ ਗਈ, ਜਿਸ ਦੀ ਪ੍ਰਧਾਨਗੀ ਵਧੀਕ ਡਿਪਟੀ ਕਮਿਸ਼ਨਰ ਜੋਤੀ ਬਾਲਾ ਵੱਲੋਂ ਕੀਤੀ ਗਈ। ਇਸ ਮੌਕੇ ਸਿਵਲ ਸਰਜਨ ਡਾਕਟਰ ਸੁਮੀਤ ਸਿੰਘ ਦੀ ਅਗਵਾਈ ਹੇਠ ਸਿਹਤ ਵਿਭਾਗ, ਨਗਰ ਨਿਗਮ ਅੰਮ੍ਰਿਤਸਰ, ਲੋਕਲ ਬਾਡੀ ਵਿਭਾਗ, ਪੰਜਾਬ ਰੋਡਵੇਜ਼, ਸਿੱਖਿਆ ਵਿਭਾਗ, ਵਾਟਰ ਸਪਲਾਈ ਅਤੇ ਇਸਤਰੀ ਵਿਕਾਸ ਵਿਭਾਗ ਅਤੇ ਖੇਤੀਬਾੜੀ ਵਿਭਾਗ ਦੇ ਨੁਮਾਇੰਦਿਆਂ ਨੇ ਸ਼ਮੂਲੀਅਤ ਕੀਤੀ। ਚੌਰਸੀਆ ਜੈ ਹਿੰਦ ਵਿਕਾਸ ਮੰਚ ਦੇ ਵੱਲੋਂ ਸ਼ੁੱਕਰਵਾਰ ਨੂੰ ਪੁਸ਼ਪਾਵਤੀ ਹਾਲ ਨੇੜੇ ਸ਼ਿਵਾਲਾ ਬਾਗ ਭਾਈਆਂ ਵਿਖੇ ਪ੍ਰਧਾਨ ਵਿਨੋਦ ਕੁਮਾਰ ਚੌਰਸੀਆ ਦੀ ਅਗਵਾਈ ਹੇਠ ਨਾਗ ਪੰਚਮੀ ਦਾ ਪਾਵਨ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਅਤੇ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਇੰਜੀਨੀਅਰ ਰਾਮਾ ਮੂਰਤੀ ਚੌਰਸੀਆ ਨੇ ਸ਼ਿਰਕਤ ਕੀਤੀ। ਇਸ ਮੌਕੇ ਉੱਤਰ ਪ੍ਰਦੇਸ਼ ਵੈਲਫੇਅਰ ਕੌਂਸਲ ਦੇ ਪ੍ਰਧਾਨ ਸੁਖਦੇਵ ਪਾਲ, ਸ਼ਾਮ ਲਾਲ ਯਾਦਵ, ਆਨੰਦ, ਸਿਆਰਾਮ, ਅਰਵਿੰਦ ਰਾਣਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
मुझे आपसे ही एक बात कहनी है कि आपके हाथ में केवल ये चौरसिया समाज की बात नहीं कर रही, हिंदुस्तान की, हिंदू की सारी बागडोर आपने संभालनी है। हिंदुस्तान का बहुत बड़ा आदर योग्य समाज चौरसिया समाज है।
हमारी बहन बेटियां समाज को आगे बढ़ाने में सहयोग करने की इच्छुक हैं, विद्या जी के कांटेक्ट में हो जाएं और उनके माध्यम से हम उन्हें पोस्ट बाई पोस्ट करेंगे और उसी के माध्यम से ये चौरसिया जय हिंद विकास मंच के माध्यम से अमृतसर को कवर किया जाएगा। अमृतसर, लुधियाना, जलंधर, आज यहाँ पर हमारे बटाले से, पठानकोट से, कई बड़ी दूर दूर से लोग आए हुए हैं।
और हमारे चौरसिया समाज की तरफ से नाग पंचमी का त्यौहार बहुत उत्साह से और बहुत खुशी से माहौल से आप देख ही रहे हैं कितना बढ़िया मनाया जा रहा है। और ये चौथा सालाना प्रोग्राम है जो नाग पंचमी का प्रोग्राम मनाया जा रहा है और भोले बाबा जी का रुद्राभिषेक सुबह 7 बजे से लेकर 11-12 तक हुआ।
ਥਾਣਾ ਜੀਆਰਪੀ ਅੰਮ੍ਰਿਤਸਰ ਨਾਲ ਸਾਂਝੇ ਤੌਰ ਤੇ ਸਟੇਸ਼ਨ ਦੇ ਅੰਦਰ ਅਤੇ ਬਾਹਰ ਏਰੀਆ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਗਈ ਅਤੇ ਸ਼ੱਕੀ ਵਿਅਕਤੀਆਂ ਪਾਸੋਂ ਪੁੱਛਗਿੱਛ ਕਰਕੇ ਉਹਨਾਂ ਦੇ ਵੇਰਵੇ ਨੋਟ ਕੀਤੇ ਗਏ। ਇਸ ਤੋਂ ਇਲਾਵਾ ਸਟੇਸ਼ਨ ਦੀ ਪਾਰਕਿੰਗ ਵਿੱਚ ਖੜੇ ਵਹੀਕਲਾਂ ਨੂੰ ਵੀ ਚੈੱਕ ਕੀਤਾ ਗਿਆ।
ਪਬਲਿਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ, ਸਮਾਨ ਵਿਖਾਈ ਦਿੰਦਾ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਨੰਗਲ ਦਿਆਲ ਸਿੰਘ ਵਿਖੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ। ਇਹੋ ਜਿਹੇ ਬਰਸਾਤਾਂ ਦੇ ਮੌਸਮ ਕਾਰਨ ਗਲੀ ਬਾਜ਼ਾਰਾਂ ਵਿੱਚ ਗੰਦਾ ਪਾਣੀ ਖੜਾ ਰਹਿਣ ਕਾਰਨ ਜਿੱਥੇ ਲੋਕਾਂ ਤੇ ਸਕੂਲ ਦੇ ਬੱਚਿਆਂ ਨੂੰ ਲੰਘਣਾ ਔਖਾ ਹੈ, ਉੱਥੇ ਤੱਕ ਹੀ ਗੰਦੇ ਪਾਣੀ ਖੜਾ ਹੋਣ ਕਾਰਨ ਕਈ ਬਿਮਾਰੀਆਂ ਨੂੰ ਸੱਦਾ ਮਿਲ ਰਿਹਾ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਛੱਪੜ ਦੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਇਹ ਗਰਾਊਂਡ ਆ ਜੀ ਇਸ ਬੰਨੇ।
ਅੱਛਾ ਜੀ।
ਇਸ ਬੰਨੇ ਸਕੂਲ ਆ ਜੀ।
ਅੱਛਾ ਜੀ।
ਇਹ ਛੱਪੜ ਆ ਜੀ ਇਸ ਬੰਨੇ, ਔਰ ਇਹ ਜਿਹੜੇ ਛੱਪੜ ਦਾ ਪਾਣੀ ਹੈ ਗਰਾਊਂਡ ਦੇ ਵਿੱਚ ਜਿਹੜਾ ਜਾ ਰਿਹਾ, ਬੱਚਿਆਂ ਨੂੰ ਲੰਘਣ ਦੀ ਔਰ ਸਕੂਲ ਦੇ ਵਿੱਚ ਪੜ੍ਹਨ ਦੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਲੰਘਣ ਵਾਸਤੇ ਬਹੁਤ ਤੰਗੀ ਹੈ, ਔਰ ਜਿਹੜੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਵੀ ਲੰਘਣ ਦੀ ਬਹੁਤ ਤੰਗੀ ਹੈ ਕਿ ਜਿਹੜਾ ਛੱਪੜ ਤੇ ਜਿਹੜੀ ਗਰਾਊਂਡ ਹੈ ਇੱਕ ਲੈਵਲ ਹੋ ਚੁੱਕਾ ਇਹਦਾ ਪਾਣੀ ਦਾ। ਸਰਪੰਚ ਸਾਹਿਬ ਕੁਝ ਸਮਾਂ ਪਹਿਲਾਂ ਜਿਹੜੇ ਉਹ ਆਪਣੇ ਦਿੱਲੀ ਜਿਹੜੀ ਨੌਕਰੀ ਕਰਦੇ ਹੋਏ ਸੀ ਤੇ ਉੱਥੇ ਚਲੇ ਗਏ ਨੇ, ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਹੋਇਆ।
ਮਤਲਬ ਇਹ ਆ ਹੋਣਾ ਚਾਹੀਦਾ ਵਾ, ਇਹ ਅੱਜ ਤੋਂ 10 ਮਹੀਨੇ ਪਹਿਲਾਂ ਹੋ ਜਾਣਾ ਸੀ ਇਹ ਕੰਮ।
ਅੱਛਾ ਜੀ।
ਪਰ ਸਰਪੰਚ ਨੂੰ ਮਤਲਬ ਖੜਨ ਨਹੀਂ ਦਿੰਦੇ, ਤੇ ਉਹ ਜੇ ਕੰਮ ਕਰਨ ਚਾਲੂ ਲੱਗਦਾ ਤੇ ਉੱਥੋਂ ਜਾ ਕੇ ਬੰਦ ਕਰਾ ਦਿੰਦੇ ਆ। ਦੱਸੋ ਇਹ ਚ ਕੀ ਹੁਣ ਸਰਪੰਚ ਦੀ ਗਲਤੀ ਥੋੜਾ ਵਾ? ਇਹ ਹੁਣ ਜੋ ਮਰਜ਼ੀ ਕਹੀ ਜਾਣ ਸਰਪੰਚ ਦੇ, ਕਿਉਂਕਿ ਉਹ ਇੱਥੇ ਨਹੀਂ ਹੈਗਾ, ਸਾਹਮਣੇ ਹੋਵੇ ਤੇ ਫਿਰ ਗੱਲ ਕਰਨ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸਿਵਲ ਲਾਈਨਸ ਵੱਲੋਂ ਇੰਪੋਰਟਡ ਸ਼ਰਾਬ ਦਾ ਨਾਜਾਇਜ਼ ਕਾਰੋਬਾਰ ਕਰਨ ਵਾਲੇ ਤਿੰਨ ਦੋਸ਼ੀ ਕਾਬੂ ਕੀਤੇ ਗਏ ਹਨ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ 6 ਲੱਖ ਡਰੱਗ ਮਨੀ, 300 ਗ੍ਰਾਮ ਹੈਰੋਇਨ ਅਤੇ ਇੱਕ ਗੱਡੀ ਸਮੇਤ ਪੰਜ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਡੀ ਡਿਵੀਜ਼ਨ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰ ਇਹਨਾਂ ਪਾਸੋਂ ਇੱਕ ਚਾਂਦੀ ਦਾ ਥਾਲ, ਕਟੋਰੀ, ਇੱਕ ਕਾਰ ਐਕਟਿਵਾ ਅਤੇ ਦੋ ਮੋਬਾਈਲ ਫੋਨ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਸ਼ਹਿਰ ਵਿੱਚ ਮਨਾਇਆ ਗਿਆ ਤੀਜ ਦਾ ਤਿਉਹਾਰ, ਮਹਿਲਾਵਾਂ ਨੇ ਕੀਤਾ ਪੰਜਾਬੀ ਸ਼ਿੰਗਾਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा, बन मेरी Yamaha। Let me, let me, let me hit the throttle। Let me make you move, let me make you move। Call me bad boy baby, बंदा थोड़ा crack है। जानलेवा जानलेवा razor मेरा swag है। Let me make you move, let me make you move। Call me bad boy baby, बंदा थोड़ा crack है। जानलेवा जानलेवा razor मेरा swag है।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਰਿਆਲੀ ਤੀਜ ਤੇ ਅੰਮ੍ਰਿਤਸਰ ਜਲੰਧਰ ਜੀਟੀ ਰੋਡ ਸਥਿਤ ਇੱਕ ਨਿੱਜੀ ਹੋਟਲ ਵਿੱਚ ਔਰਤਾਂ ਨੇ ਸਾਵਨ ਮਾਹ ਅਤੇ ਪੰਜਾਬੀ ਬੋਲੀਆਂ ਬੋਲਦਿਆਂ ਕਿਹਾ ਕਿ ਸਾਨੂੰ ਆਪਣੀ ਨਵੀਂ ਪੀੜ੍ਹੀ ਨੂੰ ਵਿਰਸੇ ਤੇ ਮਜ਼ਬੂਤ ਰੱਖਣਾ ਚਾਹੀਦਾ ਹੈ। ਇਸ ਮੌਕੇ ਡਾਈਟੀਸ਼ੀਅਨ ਮਨਪ੍ਰੀਤ ਕੌਰ, ਜਸਬੀਰ, ਕਮਲਜੀਤ ਕੌਰ, ਹਰਪ੍ਰੀਤ ਕੌਰ, ਰਮਨੀਕ ਕੌਰ, ਮੀਨੂ, ਨੀਤੂ, ਗੁਰਜੀਤ ਕੌਰ ਅਤੇ ਹੋਰ ਔਰਤਾਂ ਸ਼ਾਮਲ ਸਨ।
ਇੱਥੇ ਤੀਜ ਦਾ ਤਿਉਹਾਰ ਮਨਾਇਆ ਗਿਆ, ਤੀਆਂ ਦਾ ਤਿਉਹਾਰ, ਜਿਹੜਾ ਕਿ ਸਾਉਣ ਮਹੀਨੇ ਦੀ ਤੀਜ ਤੋਂ ਯਾਨੀ ਕਿ ਤੀਸਰੇ ਦਿਨ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲਾਂ ਇਹ ਤੀਜ ਦਾ ਤਿਉਹਾਰ ਮਨਾਉਣ ਤੋਂ ਪਹਿਲਾਂ ਸਾਰੇ ਜਿੰਨੇ ਵੀ ਹਾਲ 'ਚ ਮੌਜੂਦ ਸੀ, ਉਹਨਾਂ ਨੂੰ ਤੀਜ ਦੇ ਤਿਉਹਾਰ ਬਾਰੇ ਨੌਲੇਜ ਦਿੱਤੀ ਗਈ। ਜਿਵੇਂ ਕਿ ਛੋਟੇ ਬੱਚੇ, ਛੋਟੀਆਂ ਕੁੜੀਆਂ ਵੀ ਆਈਆਂ, ਉਹਨਾਂ ਨੂੰ ਵੀ ਪਤਾ ਚੱਲਿਆ ਕਿ ਤੀਜ ਦਾ ਕੋਈ ਤਿਉਹਾਰ ਹੁੰਦਾ ਹੈ। ਇਹਦੀ ਮਹੱਤਤਾ ਦੱਸੀ ਗਈ ਕਿ ਇਹ ਕਿਉਂ ਮਨਾਇਆ ਜਾਂਦਾ, ਪੁਰਾਣੇ ਜ਼ਮਾਨੇ 'ਚ ਵੀ ਕਿਵੇਂ ਮਨਾਇਆ ਜਾਂਦਾ ਸੀ, ਕਿ ਇਸ ਮਹੀਨੇ ਜਿਹੜੀਆਂ ਲੜਕੀਆਂ ਸੀ ਆਪਣੇ ਪੇਕੇ ਆਉਂਦੀਆਂ ਸੀ, ਪੇਕੇ ਪਹਿਲਾਂ ਉਹਨਾਂ ਨੂੰ ਸੰਧਾਰਾ ਭੇਜਦੇ ਸੀ, ਫਿਰ ਜਿਵੇਂ ਤੀਜ ਸ਼ੁਰੂ ਹੁੰਦੀ ਸੀ ਤੇ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਸੀ ਪੇਕੇ। ਇੱਕ ਮਹੀਨਾ ਉਹ ਪੇਕੇ ਰਹਿੰਦੀਆਂ ਸੀ, ਆਪਣੀਆਂ ਸਹੇਲੀਆਂ ਨਾਲ ਮਿਲ ਕੇ ਉਹ ਤਰਿੰਜਣਾਂ 'ਚ ਇੱਦਾਂ ਗਿੱਧੇ ਬੋਲੀਆਂ ਪਾਉਂਦੀਆਂ ਸੀ ਤੇ ਪੀਂਘਾਂ ਝੂਟਦੀਆਂ ਸੀ ਤੇ ਸਾਵਣ ਦਾ ਮਹੀਨਾ ਪੇਕੇ ਬਿਤਾ ਕੇ ਤੇ ਫਿਰ ਸਹੁਰੇ ਜਾਂਦੀਆਂ ਸੀ। ਛੋਟੇ ਬੱਚਿਆਂ ਨੇ ਵੀ ਇੱਥੇ ਜਿਵੇਂ ਪਾਰਟੀਸਪੇਟ ਕੀਤਾ ਤੇ ਉਹਨਾਂ ਨੂੰ ਇਹ ਗੱਲ ਯਾਦ ਰਹੇਗੀ ਕਿ ਤੀਆਂ ਦਾ ਤਿਉਹਾਰ ਮਨਾਇਆ ਸੀ ਤੇ ਅਸੀਂ ਉੱਥੇ ਆਪਣੀ ਪੰਜਾਬੀ ਗਾਣਿਆਂ ਤੇ ਪਰਫੋਰਮੈਂਸ ਕੀਤੀ ਜਾਂ ਗਿੱਧੇ ਪਾਏ।
ਅਸੀਂ ਅੱਜ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਆਪਣੇ ਪੁਰਾਣੇ ਸੱਭਿਆਚਾਰ, ਜਿਹੜਾ ਸਾਡਾ ਵਿਸ ਗਿਆ ਸੀ, ਭੁੱਲ ਗਏ ਸੀ ਅਸੀਂ, ਉਹਨੂੰ ਸਾਰਿਆਂ ਨੂੰ ਦੁਬਾਰਾ ਤੋਂ ਚੇਤੇ ਕਰਨ ਦਾ ਇੱਕ ਉਪਰਾਲਾ ਨਿੱਕਾ ਜਿਹਾ ਕੀਤਾ ਗਿਆ। ਅਸੀਂ ਧੰਨਵਾਦੀ ਹਾਂ ਜਿਹੜੇ ਮੈਨੇਜਮੈਂਟ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਵੀ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਆਪਣੇ ਪੁਰਾਣੇ ਜਿਹੜੇ ਸੱਭਿਆਚਾਰ ਹੈ, ਆਪਣਾ ਪੁਰਾਣਾ ਰੀਤੀ ਰਿਵਾਜ ਹੈ, ਉਹਨੂੰ ਭੁੱਲ ਚੁੱਕੇ ਸੀ, ਅੱਜ ਉਹਨੂੰ ਅਸੀਂ ਰਿਵਾਈਵ ਕੀਤਾ, ਉਹਨੂੰ ਦੁਬਾਰਾ ਤੋਂ ਯਾਦ ਕਰਕੇ ਬੜਾ ਮਜ਼ਾ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਮਨੀਕ ਕੌਰ ਹੈ। ਅਸੀਂ ਇਹ ਤਿਉਹਾਰ ਅੱਜ ਨਹੀਂ, ਅਸੀਂ ਇਹ 8-10 ਸਾਲ ਤੋਂ ਮਨਾ ਰਹੇ ਹਾਂ। ਬਹੁਤ ਵਧੀਆ। ਇਹ ਸਾਡਾ ਰਾਇਲ ਫਿਟਨੈਸ ਜਿਮ, ਸਾਡੇ ਓਨਰ ਨੇ, ਸਾਡੇ ਟੀਚਰ ਨੇ, ਸਾਡੇ ਗੁਰੂ ਨੇ ਸਾਨੂੰ ਬਹੁਤ ਫਿਟਨੈਸ ਵਾਸਤੇ ਐਂਡ ਸਾਰਾ ਸਾਨੂੰ ਸ਼ੁਰੂ ਤੋਂ ਹੀ, ਹੁਣ 8-10 ਸਾਲ ਤੋਂ ਅਸੀਂ ਰੈਗੂਲਰ ਹਰ ਸਾਲ ਮਨਾਉਂਦੇ ਹਾਂ ਤੀਆਂ ਦਾ ਤਿਉਹਾਰ।
ਵੀਰ ਜੀ, ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਅਸੀਂ ਇੱਥੇ ਔਰ ਇਹ ਮੈਸੇਜ ਹੈ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਲਈ ਕਿ ਜੋ ਅਸੀਂ ਆਪਣਾ ਵਿਰਸਾ ਪਿੱਛੇ ਛੱਡ ਚੁੱਕੇ ਹਾਂ, ਉਹਦੇ ਲਈ ਹੈ ਕਿ ਅਗਾਂਹ ਅਸੀਂ ਇਸ ਚੀਜ਼ ਨੂੰ ਕੰਟੀਨਿਊ ਰੱਖੀਏ ਤੇ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਈਏ, ਪੰਜਾਬੀ ਕਲਚਰ ਨਾਲ ਆਪਣੇ ਬੱਚਿਆਂ ਨੂੰ ਜੋੜੀਏ।
ਭੱਜ ਦੌੜ ਦੀ ਜ਼ਿੰਦਗੀ ਵਿੱਚ ਜਿੱਥੇ ਲੋਕ ਆਪਣੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹਨ ਅਤੇ ਆਪਣੇ ਸੱਭਿਆਚਾਰ ਨੂੰ ਵੀ ਭੁੱਲਦੇ ਜਾ ਰਹੇ ਹਨ, ਉਸੇ ਤਹਿਤ ਹੀ ਇੱਕ ਉਪਰਾਲਾ ਕੀਤਾ ਗਿਆ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਲਈ ਵੀ ਕਿ ਸਾਉਣ ਮਹੀਨਾ ਕੀ ਹੁੰਦਾ ਅਤੇ ਇਸ ਦਾ ਕੀ ਮਹੱਤਵ ਹੈ। ਇਸ ਮੌਕੇ ਬੋਲੀਆਂ ਪਾਈਆਂ ਗਈਆਂ ਅਤੇ ਸੱਭਿਆਚਾਰਕ ਗੀਤ ਵੀ ਗਾਏ ਗਏ। Amritsar fastway khabarnama ਲਈ ਰਕੇਸ਼ ਕੁਮਾਰ।
ਮਾਨਯੋਗ Community Affairs Division, Punjab Police Chandigarh ਅਤੇ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਅਤੇ ਹਰਕਮਲ ਕੌਰ, ਜ਼ਿਲ੍ਹਾ ਕਮਿਊਨਿਟੀ ਅਫਸਰ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ACP central ਦੇ ਦਿਸ਼ਾ ਨਿਰਦੇਸ਼ਾਂ ਤੇ PBN senior secondary school ਵਿਖੇ ਨਸ਼ਿਆਂ ਵਿਰੁੱਧ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਕੂਲ ਦੇ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਇਆ ਗਿਆ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਕੰਨੂਪੁਰ ਕਾਲੇ ਵਿਖੇ ਸ਼ੁਭ ਨਾਗ ਪੰਚਮੀ ਅਤੇ 19ਵਾਂ ਭੰਡਾਰਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਭਜਨ ਮੰਡਲੀਆਂ ਵੱਲੋਂ ਭੋਲੇ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਤੇ ਅਸ਼ਨੀਲ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਫਾਸਟਵੇ ਚੈਨਲ ਵੱਲੋਂ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਗਿਆ। ਵਾਘਾ ਸਰਹੱਦ ਸਪੋਰਟਸ ਐਂਡ ਕਲਚਰਲ ਕਲੱਬ ਵੱਲੋਂ ਪਿੰਡ ਕਾਲੇ ਘਨੂਪੁਰ ਵਿਖੇ ਪ੍ਰਧਾਨ ਬਲਵਿੰਦਰ ਸਿੰਘ ਕੋਲਾ, ਸੁਰਜੀਤ ਸਿੰਘ ਪਹਿਲਵਾਨ, ਅਜੇ ਕੁਮਾਰ ਪੱਪੂ ਦੀ ਅਗਵਾਈ ਹੇਠ ਧੰਨ ਧੰਨ ਬਾਬਾ ਅਸ਼ਕ ਅਲੀ ਜੀ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵਿਕਾਸ ਸੋਨੀ, ਰਮਨ ਵਿਰਕ, ਅਮਨ ਵੇਰਕਾ, ਜਗੀਰ ਸਿੰਘ, ਪਰਮਜੀਤ ਸਿੰਘ, ਜਗਜੀਤ ਸਿੰਘ ਜੈਲਦਾਰ, ਗੁਰਦੀਪ ਸਿੰਘ ਦਿਸ਼ਾ, ਸੁਰਿੰਦਰ ਸਿੰਘ ਸ਼ਿੰਦਾ, ਸਰਵਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਦੀ ਦਰਗਾਹ ਅਸ਼ਕ ਸ਼ਾਹ ਜੀ ਦੇ ਉੱਤੇ ਹਰ ਸਾਲ ਹੀ ਮੇਲਾ ਹੁੰਦਾ ਹੈ। ਸੋ ਸਾਨੂੰ ਮੌਕਾ ਮਿਲਦਾ ਹੈ ਮੱਥਾ ਟੇਕਣ ਦਾ, ਦਰਸ਼ਨ ਕਰਨ ਦਾ ਔਰ ਸੰਗਤ ਦੇ ਦਰਸ਼ਨ ਕਰਨ ਦਾ। ਔਰ ਅੱਜ ਅਸੀਂ ਆਏ ਹਾਂ ਸਾਰੇ। ਮੈਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ, ਖਾਸ ਕਰਕੇ ਕੋਲਾ ਜੀ ਜਿਹੜੇ ਪ੍ਰਧਾਨ ਨੇ ਔਰ ਸਾਡੇ ਅਜੇ ਕੁਮਾਰ ਪੱਪੂ ਜੀ ਜੋ ਹਰ ਸਾਲ ਮੇਲਾ ਕਰਾਉਂਦੇ ਔਰ
ਧੰਨ ਧੰਨ ਪੀਰ ਬਾਬਾ ਅਸ਼ਕ ਅਲੀ ਸ਼ਾਹ ਜੀ ਦਰਗਾਹ ਪਿੰਡ ਕਾਲੇ ਘਨਪੁਰ, ਜਿਹੜਾ ਕਿ ਬੜਾ ਹੀ ਇਤਿਹਾਸੀ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ। ਗਰੀਬ ਨੂੰ ਇਹ ਤਕਰੀਬਨ 20 ਤੋਂ 22 ਸਾਲ ਦੀ ਸੇਵਾ ਆ, ਜਿਹੜੀ ਮੈਨੂੰ ਨਾਲ ਮੇਰੇ ਸਾਥ ਮੇਰੇ ਦਿੰਦੇ ਨੇ ਵੀਰ ਨਗਰ ਵਾਲੇ।
ਧੰਨ ਧੰਨ ਬਾਬਾ ਅਸ਼ਕ ਅਲੀ ਜੀ ਦਾ ਹਰ ਸਾਲ ਦੀ ਤਰ੍ਹਾਂ ਮੇਲਾ ਰਲ ਮਿਲ ਕੇ ਮਨਾਇਆ ਜਾਂਦਾ ਹੈ ਔਰ ਮੇਲੇ ਵਿੱਚ ਤੁਸੀਂ ਹੁਣੇ ਥੋੜ੍ਹੀ ਦੇਰ ਨੂੰ ਵੇਖੋਗੇ, ਇੱਥੇ ਯੂਥ ਨੂੰ ਪ੍ਰੇਰਨਾ ਦੇਣ ਵਾਸਤੇ ਕਬੱਡੀ ਲੜਕੀਆਂ ਦੀ ਤੇ ਲੜਕਿਆਂ ਦੀ ਕਰਾਈ ਜਾਏਗੀ।
ਟਾਟਾ ਮੋਟਰਸ ਨੇ ਅੰਮ੍ਰਿਤਸਰ ਦੇ ਮਾਲ ਰੋਡ ਅਤੇ ਜੀਟੀ ਰੋਡ ਤੇ ਟਾਟਾ ਵਿੱਚ ਕਰਵ EV launch ਕੀਤੀ ਹੈ। ਇਸ ਮੌਕੇ ਐਮਡੀ ਲਵਤੇਜ ਸਿੰਘ ਸਚਦੇਵ, ਅਮਿਤੇਸ਼ ਸਚਦੇਵ, ਜਤਿੰਦਰ ਸਿੰਘ ਸਚਦੇਵ ਹਾਜ਼ਰ ਰਹੇ ਅਤੇ ਮੁੱਖ ਮਹਿਮਾਨ ਨਿਤਿਨ ਮੰਡੇਲਾ, ਸੰਦੀਪ ਮਾਨ ਵੀ ਸ਼ਾਮਲ ਸਨ।
ਅੱਜ ਅਸੀਂ ਨੋਵਲਟੀ ਟਾਟਾ ਦੇ ਵਿੱਚ ਇੱਕ ਟਾਟਾ ਕਰਵ ਲਾਂਚ ਕੀਤੀ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਕਿ ਉਹ ਸਾਡੇ ਕੋਲ ਇੱਥੇ ਆਏ ਹੈ ਔਰ ਇਸ ਲਾਂਚਿੰਗ ਦੇ ਵਿੱਚੋਂ ਇੱਕ ਹਿੱਸਾ ਬਣੇ ਨੇ। ਤੇ ਗੱਡੀ ਦੇ ਬਾਰੇ ਵਿੱਚ ਮੈਂ ਗੱਲ ਕਰਾਂ ਤੇ ਇਹ ਗੱਡੀ ਜਿਹੜੀ ਹੈ ਟਾਟਾ ਕਰਵ, ਇੱਕ first in segment coupe design, coupe SUV ਹੈ, ਜਿਹੜੀ ਕਿ ਪਹਿਲੀ ਵਾਰ ਇੰਡੀਆ ਦੇ ਵਿੱਚ ਇਹਦੀ ਲਾਂਚਿੰਗ ਹੋਈ ਹੈ। ਔਰ ਇਹਦੀ ਖਾਸੀਅਤ ਇਹ ਹੈ ਕਿ ਇਹ EV product ਹੈ। EV ਦੇ ਵਿੱਚ ਇੱਕ ਵਾਰ ਤੁਸੀਂ ਚਾਰਜ ਕਰੋ ਤੇ ਦਿੱਲੀ ਤੱਕ ਲੈ ਜਾਓ, ਇੱਥੋਂ ਤੱਕ ਦੀ ਰੇਂਜ ਹੈ। 585 ਕਿਲੋਮੀਟਰ ਦੀ ਰੇਂਜ ਕੰਪਨੀ ਨੇ ਇਹਦੀ ਪ੍ਰੋਵਾਈਡ ਕੀਤੀ ਹੈ। ਔਰ ਇਹਦੇ ਵਿੱਚ ਜਿਹੜੇ ਬੈਸਟ ਫੀਚਰਸ ਨੇ, ਉਹ ਇਹ ਨੇ ਕਿ ਇਹਦੀ ਜਿਹੜੀ ਬੂਟ ਸਪੇਸ ਹੈ, ਉਹ 500 ਲੀਟਰ ਦੀ ਹੈ। ਇਹਦੇ ਵਿੱਚ ਦੋ ਤਰ੍ਹਾਂ ਦੇ ਵੇਰੀਐਂਟ ਆਉਣਗੇ, ਇੱਕ 45 ਕਿਲੋਵਾਟ ਨਾਲ ਆਏਗਾ, ਇੱਕ 55 ਕਿਲੋਵਾਟ ਨਾਲ ਆਏਗਾ।
ਪੀਪਲ ਫਾਰ ਹਿਊਮਨ ਰਾਈਟਸ ਦੇ ਮੈਂਬਰਾਂ ਦੀ ਮਹੀਨਾਵਾਰ ਮੀਟਿੰਗ ਚੀਫ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ, ਚੇਅਰਮੈਨ ਗਿੰਨੀ ਭਾਟੀਆ ਦੀ ਅਗਵਾਈ ਵਿੱਚ ਲਮਸਟਨ ਕਲੱਬ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਂਝ ਕੇਂਦਰ ਥਾਣਾ ਕੋਤਵਾਲੀ ਦੇ ਇੰਚਾਰਜ ਅਮਰੀਕ ਸਿੰਘ ਅਤੇ ਬਲਦੇਵ ਸਿੰਘ ਪਹੁੰਚੇ ਅਤੇ ਮੀਟਿੰਗ ਵਿੱਚ ਮੈਂਬਰਾਂ ਨੂੰ ਨਸ਼ਿਆਂ ਦੇ ਖਾਤਮੇ ਲਈ ਇਕਜੁੱਟਤਾ ਦੇ ਨਾਲ ਕੰਮ ਕਰਨ ਦਾ ਸੁਨੇਹਾ ਦਿੱਤਾ। ਇਸ ਮੌਕੇ ਪਾਰਸ ਸ਼ਰਮਾ, ਸੁਰਿੰਦਰ ਕੁਮਾਰ, ਅਮਰਜੀਤ ਸਿੰਘ ਭਾਟੀਆ, ਰਿਤੂ ਸ਼ਰਮਾ, ਦਲਜੀਤ ਕੌਰ, ਅਨੀਤਾ ਸ਼ਰਮਾ, ਸੁਨੀਤਾ, ਸੁਮੀਤ, ਮਨਦੀਪ ਕੌਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਦੀ ਮੀਟਿੰਗ ਜਿਹੜੀ ਹੈ, ਉਹ ਅਸੀਂ ਨਸ਼ੇ ਦੇ ਖਿਲਾਫ ਰੱਖੀ ਸੀ। ਨਸ਼ੇ ਦੇ ਖਿਲਾਫ ਮੀਟਿੰਗ ਜਿਹੜੀ ਕੀਤੀ ਗਈ ਹੈ, ਉਸ ਮੀਟਿੰਗ ਵਿੱਚ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਸਰਦਾਰ ਅਮਰੀਕ ਸਿੰਘ ਜੀ ਔਰ ਸਰਦਾਰ ਸੁਖਦੇਵ ਸਿੰਘ ਜੀ ਆਏ ਨੇ।
ਨਸ਼ਾ ਇੱਕ ਸਮਾਜ ਲਈ ਕੋਹੜ ਆ, ਲਾਹਨਤ ਆ। ਇਹ ਜਿਹੜਾ ਨਸ਼ਾ ਐਸੀ ਮਾੜੀ ਚੀਜ਼ ਹੈ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਵਾਸਤੇ ਉਹਨਾਂ ਨੂੰ ਖਤਮ ਕਰ ਦੇਣ ਵਾਲਾ। ਅਸੀਂ ਪੂਰਾ ਸੰਭਵ ਕੋਸ਼ਿਸ਼ ਕਰਕੇ ਅੱਜ ਉਹਨਾਂ ਨੇ ਇੱਕ ਵਾਅਦਾ ਵੀ ਕੀਤਾ ਸਾਰੇ ਮੈਂਬਰਾਂ ਨਾਲ।
ਸ਼੍ਰੀ ਦੁਰਗਿਆਣਾ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਵੱਲੋਂ ਟਾਪ ਖਟੀਕਾ ਵਿਖੇ ਇੱਕ ਨਿੱਜੀ ਸੈਲੂਨ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਡਾਕਟਰ ਰਕੇਸ਼ ਸ਼ਰਮਾ, ਮੀਨੂ ਖੰਨਾ, ਮਾਲਾ ਚਾਵਲਾ, ਪ੍ਰਿੰਸੀਪਲ ਪ੍ਰੋਮਿਲਾ ਕਮਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
29ਵਾਂ ਸਾਵਨ ਉਤਸਵ ਧਰਮਸ਼ਾਲਾ ਮੰਦਿਰ ਸੰਤੋਸ਼ੀ ਮਾਤਾ ਤੇ ਸ਼ੰਕਰ ਸ਼ਨੀਧਾਮ ਸ਼ਰਮਾ ਕਲੋਨੀ ਤਰਨਤਾਰਨ ਰੋਡ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪੰਡਿਤ ਰਾਜੇਸ਼ ਕੌਂਡਲ, ਕਥਾਵਾਚਕ ਡਾਕਟਰ ਸੰਜੀਵ ਕੁਮਾਰ, ਭਜਨ ਗਾਇਕ ਰਾਘਵ ਕੌਂਡਲ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
आगे क्या कहा है?
ਜੈ ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਦੀ ਤਰਫੋਂ ਸਾਵਨ ਨਵਰਾਤਰੀ ਮਹੋਤਸਵ ਮਹੰਤ ਸ਼੍ਰੀ ਸੁਮੇਸ਼ ਸੇਠ ਦੀ ਪ੍ਰਧਾਨਗੀ ਹੇਠ ਕਰਵਾਏ ਗਏ ਪ੍ਰੋਗਰਾਮ ਵਿੱਚ ਵਿਜੇ ਮਹਿਕ ਐਂਡ ਪਾਰਟੀ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ, ਸੰਦੀਪ ਆਹੂਜਾ, ਵਿਕਾਸ ਭਾਟੀਆ, ਸੰਜੇ ਸਹਿਗਲ, ਸ਼ਿਵ ਕੁਮਾਰ, ਮੋਹਿਤ ਰਿਆਜ਼, ਵਿਸ਼ੂ, ਸੋਨੂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ ਸੋਮਵਾਰ ਨੂੰ ਸ਼੍ਰੀ ਤੁਲਸੀਦਾਸ ਮੰਦਿਰ ਵਿਖੇ ਚੱਲ ਰਹੇ ਸ਼੍ਰੀ ਰਾਮਚਰਿਤਰ ਮਾਨਸ ਪਾਠ ਦੌਰਾਨ ਸ਼ਰਧਾਲੂਆਂ ਨੇ ਜੈ ਸ਼੍ਰੀ ਰਾਮ ਦੇ ਜਾਪ ਨਾਲ ਭਗਵਾਨ ਸ਼੍ਰੀ ਰਾਮ ਦੇ ਨਾਮ ਦਾ ਜਾਪ ਕੀਤਾ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ 13 ਜੁਲਾਈ ਤੋਂ 11 ਅਗਸਤ ਤੱਕ ਸਵੇਰੇ 8 ਵਜੇ ਤੋਂ 9 ਵਜੇ ਤੱਕ ਸ਼੍ਰੀ ਰਾਮਚਰਿਤਰ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਸ਼ਾਮਿਲ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਓਲੰਪਿਕ ਵਿੱਚ ਇੰਡੀਅਨ ਹਾਕੀ ਟੀਮ ਨੇ ਜਿੱਤਿਆ ਕਾਂਸੇ ਦਾ ਤਗਮਾ, ਕਪਤਾਨ ਦੇ ਘਰ ਖੁਸ਼ੀ ਦਾ ਮਾਹੌਲ। ਸਾਂਸਦ ਔਜਲਾ ਨੇ ਸੰਸਦ ਵਿੱਚ ਕੀਤੀ ਮੰਗ, ਐਸਟੀਪੀਆਈ ਪਾਰਕ ਨੂੰ ਚਾਲੂ ਕਰਕੇ ਅੰਮ੍ਰਿਤਸਰ ਨੂੰ ਬਣਾਇਆ ਜਾਵੇ IT hub. Bhajpa ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਨੀਰਜ ਚੋਪੜਾ ਤੇ ਹਾਕੀ ਟੀਮ ਨੂੰ ਵਧਾਈ ਦਿੱਤੀ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।